ਸਤਿ ਸ੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਫੌਜ ਦੇ ਸੇਵਾ ਮੁਕਤ ਅਧਿਕਾਰੀ ਦਾ ਬੀਮਾ ਪਾਲਿਸੀ ਦੇ ਪੈਸੇ ਦੁੱਗਣੇ ਕਰਨ ਦਾ ਝਾਂਸਾ ਦੇ ਕੇ ਠੱਗੇ 67 ਲੱਖ ਰੁਪਏ, ਅੰਮ੍ਰਿਤਸਰ ਤੋਂ ਲੈ ਕੇ ਦੋ ਗ੍ਰਿਫਤਾਰ। ਦੋ ਧੋਖੇਬਾਜ਼ਾਂ ਨੇ ਭਾਰਤੀ ਜਲ ਸੈਨਾ ਤੋਂ ਸੇਵਾ ਮੁਕਤ 71 ਸਾਲਾ ਅਧਿਕਾਰੀ ਨੂੰ ਉਸ ਦੀ ਬੀਮਾ ਪਾਲਿਸੀ ਦੇ ਪੈਸੇ ਦੁੱਗਣੇ ਕਰਨ ਦਾ ਵਾਅਦਾ ਕਰਕੇ ਲਗਭਗ 67 ਲੱਖ ਰੁਪਏ ਠੱਗੀ ਮਾਰੀ। ਬਠਿੰਡਾ ਪੁਲਿਸ ਨੇ ਪੀੜਤ ਅਧਿਕਾਰੀ ਦੀ ਸ਼ਿਕਾਇਤ ਤੇ ਮਾਮਲਾ ਦਰਜ ਕਰਕੇ ਮੁਲਜ਼ਮਾਂ ਦੀ ਪਛਾਣ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਗ੍ਰਿਫਤਾਰ ਮੁਲਜ਼ਮ ਅੰਮ੍ਰਿਤਸਰ ਜ਼ਿਲ੍ਹੇ ਦੇ ਰਹਿਣ ਵਾਲੇ ਹਨ। ਪੁਲਿਸ ਨੂੰ ਸ਼ਿਕਾਇਤ ਦੇ ਕੇ ਪੀੜਤ ਬਲਵੀਰ ਸਿੰਘ ਵਾਸੀ ਗਲੀ ਨੰਬਰ 12, ਜਹਾਜ਼ ਸਿੰਘ ਨਗਰ, ਬਠਿੰਡਾ ਨੇ ਦੱਸਿਆ ਕਿ ਉਹ 1922 ਵਿੱਚ ਭਾਰਤੀ ਜਲ ਸੈਨਾ ਤੋਂ ਮਾਸਟਰ ਚੀਫ ਪੇਟੀ ਅਫਸਰ ਕਲਾਸ 2 ਵਜੋਂ ਸੇਵਾ ਮੁਕਤ ਹੋਇਆ ਸੀ। ਫੌਜ ਤੋਂ ਸੇਵਾ ਮੁਕਤ ਹੋਣ ਤੋਂ ਬਾਅਦ ਉਸ ਨੇ 2014 ਵਿੱਚ Giani Zail Singh Engineer of Technology University, Bathinda ਵਿੱਚ ਇਲੈਕਟ੍ਰੀਸਿਟੀ ਗੇਟਰ ਵਜੋਂ ਕੰਮ ਕੀਤਾ। ਪੀੜਤ ਦੇ ਅਨੁਸਾਰ 2014 ਵਿੱਚ ਉਸ ਨੇ ਰਿਲਾਇੰਸ ਇੰਸ਼ੋਰੈਂਸ ਕੰਪਨੀ ਤੋਂ ਆਪਣੇ ਅਤੇ ਆਪਣੀ ਧੀ ਦੇ ਨਾਮ ਤੇ ਛੇ ਬੀਮਾ ਪਾਲਿਸੀਆਂ ਲਈਆਂ ਸਨ। ਉਹ ਪੂਰੀਆਂ ਕਿਸ਼ਤਾਂ ਦਾ ਭੁਗਤਾਨ ਨਹੀਂ ਕਰ ਸਕਿਆ ਤੇ ਉਸ ਨੇ ਸਿਰਫ਼ ਕੁਝ ਕਿਸ਼ਤਾਂ ਦਾ ਭੁਗਤਾਨ ਕੀਤਾ ਸੀ। ਅਦਾ ਕੀਤੀਆਂ ਕਿਸ਼ਤਾਂ ਦੇ ਪੈਸੇ ਵਾਪਸ ਲੈਣ ਲਈ ਉਹ ਬਠਿੰਡਾ ਦੇ ਹਾਜੀ ਰਤਨਾ ਚੌਂਕ ਸਥਿਤ ਕੰਪਨੀ ਦੇ ਦਫ਼ਤਰ ਗਿਆ ਤੇ ਉੱਥੇ ਮੌਜੂਦ ਕੰਪਨੀ ਦੇ ਅਧਿਕਾਰੀਆਂ ਨੂੰ ਮਿਲਿਆ ਤੇ ਆਪਣੇ ਪੈਸੇ ਵਾਪਸ ਮੰਗੇ, ਪਰ ਉਹਨਾਂ ਨੇ ਪੈਸੇ ਵਾਪਸ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ। ਜਿਸ ਤੋਂ ਬਾਅਦ ਉਸ ਨੇ ਬਠਿੰਡਾ ਅਦਾਲਤ 'ਚ ਕੰਪਨੀ ਵਿਰੁੱਧ ਕੇਸ ਦਾਇਰ ਕੀਤਾ, ਪਰ ਉਹ ਅਦਾਲਤ ਵਿੱਚ ਕੇਸ ਹਾਰ ਗਿਆ। ਪੀੜਤ ਦੇ ਅਨੁਸਾਰ ਸਾਲ 2023 ਵਿੱਚ ਇੱਕ ਵਿਅਕਤੀ ਨੇ ਉਸ ਦੇ ਮੋਬਾਈਲ ਫੋਨ ਤੇ ਫੋਨ ਕੀਤਾ ਤੇ ਆਪਣੇ ਆਪ ਨੂੰ ਅਜੇ ਵਰਮਾ, ਕਮਿਸ਼ਨਰ ਲੋਕਪਾਲ, ਬੰਬੇ ਵਜੋਂ ਪੇਸ਼ ਕੀਤਾ ਤੇ ਉਸ ਨੂੰ ਭਰੋਸਾ ਦਿੱਤਾ ਕਿ ਉਹ ਉਸ ਦੀ ਬੀਮਾ ਪਾਲਿਸੀ ਦੇ ਪੈਸੇ ਦੁੱਗਣੇ ਕਰਵਾ ਕੇ ਕੰਪਨੀ ਤੋਂ ਵਾਪਸ ਕਰਵਾ ਦੇਵੇਗਾ, ਇਸ ਲਈ ਉਸ ਨੂੰ ਕੁਝ ਪੈਸੇ ਦੇਣੇ ਪੈਣਗੇ। ਪੀੜਤ ਨੇ ਦੱਸਿਆ ਕਿ ਆਪਣੇ ਪੈਸੇ ਵਾਪਸ ਲੈਣ ਦੇ ਲਾਲਚ ਵਿੱਚ ਉਹ ਦੋਸ਼ੀ ਦੇ ਜਾਲ ਵਿੱਚ ਫਸ ਗਿਆ ਅਤੇ ਦੋਸ਼ੀ ਦੇ ਕਹਿਣ ਤੇ ਉਸ ਨੇ ਆਪਣੇ ਬੈਂਕ ਖਾਤੇ ਤੋਂ ਵੱਖ-ਵੱਖ ਕਿਸ਼ਤਾਂ ਵਿੱਚ ਲਗਭਗ 19.56 ਲੱਖ ਰੁਪਏ ਦੋਸ਼ੀ ਅਜੇ ਵਰਮਾ ਦੇ ਬੈਂਕ ਖਾਤੇ ਵਿੱਚ ਟ੍ਰਾਂਸਫਰ ਕਰ ਦਿੱਤੇ। ਪੈਸੇ ਲੈਣ ਤੋਂ ਬਾਅਦ ਉਕਤ ਵਿਅਕਤੀ ਨੇ ਆਪਣਾ ਫੋਨ ਬੰਦ ਕਰ ਦਿੱਤਾ। ਆਪਣੇ ਪਰਿਵਾਰ ਦੇ ਡਰ ਕਾਰਨ ਉਸ ਨੇ ਪੁਲਿਸ ਨੂੰ ਉਕਤ ਧੋਖਾਧੜੀ ਦੀ ਸ਼ਿਕਾਇਤ ਨਹੀਂ ਕੀਤੀ। ਪੀੜਤ ਨੇ ਦੱਸਿਆ ਕਿ ਸਾਲ 2025 ਵਿੱਚ ਉਸ ਨੂੰ ਦੁਬਾਰਾ ਉਸ ਦੇ ਮੋਬਾਈਲ ਤੇ ਫੋਨ ਆਇਆ ਤੇ ਦੂਜੇ ਪਾਸੇ ਗੱਲ ਕਰ ਰਹੇ ਵਿਅਕਤੀ ਨੇ ਆਪਣਾ ਨਾਮ ਬਦਲ ਲਖਵਿੰਦਰ ਸਿੰਘ ਦੱਸਿਆ ਤੇ ਕਿਹਾ ਕਿ ਉਹ ਇੱਕ ਸੇਵਾ ਮੁਕਤ ਅਧਿਕਾਰੀ ਹੈ। ਦੋਸ਼ੀ ਨੇ ਉਸ ਨੂੰ ਧੋਖਾ ਦਿੱਤਾ ਕਿ ਜਿਸ ਤਰ੍ਹਾਂ ਤੁਹਾਡੀ ਬੀਮਾ ਪਾਲਿਸੀ ਦੇ ਪੈਸੇ ਫਸੇ ਹੋਏ ਹਨ, ਉਸੇ ਤਰ੍ਹਾਂ ਉਸਦੇ 45 ਲੱਖ ਰੁਪਏ ਵੀ ਬੀਮਾ ਪਾਲਿਸੀ ਵਿੱਚ ਫਸੇ ਹੋਏ ਹਨ। ਪੀੜਤ ਦੇ ਅਨੁਸਾਰ ਦੋਸ਼ੀ ਨੇ ਉਸ ਨੂੰ ਧੋਖਾ ਦਿੱਤਾ ਕਿ ਉਸ ਦਾ ਫਸਿਆ ਹੋਇਆ ਪੈਸਾ ਰਾਧੇ ਮੋਹਨ ਨਾਮ ਦੇ ਇੱਕ ਵਿਅਕਤੀ ਦਾ ਹੈ, ਜੋ ਕਿ ਲੋਕਪਾਲ ਬੰਬਈ ਵਿੱਚ ਇੱਕ ਅਧਿਕਾਰੀ ਹੈ। ਉਸ ਨੇ ਆਪਣੀ ਬੀਮਾ ਪਾਲਿਸੀ ਦੇ 45 ਲੱਖ ਰੁਪਏ ਕਢਵਾ ਲਏ ਹਨ। ਉਕਤ ਰਾਧੇ ਮੋਹਨ ਤੁਹਾਡੀ ਬੀਮਾ ਪਾਲਿਸੀ ਦੇ ਪੈਸੇ ਵੀ ਕੰਪਨੀ ਤੋਂ ਕਢਵਾਏਗਾ। ਇੰਨਾ ਹੀ ਨਹੀਂ, ਉਹ ਤੁਹਾਨੂੰ ਉਹ ਪੈਸੇ ਵੀ ਵਾਪਸ ਦਿਵਾਏਗਾ ਜੋ ਤੁਸੀਂ ਪਹਿਲਾਂ ਅਜੇ ਵਰਮਾ ਨਾਮਕ ਵਿਅਕਤੀ ਨੂੰ ਦਿੱਤੇ ਹਨ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।